ਮਾਤਾ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ? ਸਿਹਤਾਂ ਫਿੱਟ ਨੇ?
ਵਧੀਆ।
ਕਿਆ ਕੰਮ, ਮੈਂ ਤਾਂ ਤੁਹਾਨੂੰ ਕੰਮ ਕਰਦੇ ਨੂੰ ਵੇਖਿਆ ਨਾ, ਹਾ ਹਾ ਹਾ। ਸਾਡੀਆਂ ਬਜ਼ੁਰਗ ਮਾਤਾਵਾਂ ਕੰਮ ਕਰਦੀਆਂ ਨੇ ਜਦੋਂ, ਤੇ ਮੈਨੂੰ ਆਪਦੇ ਤੇ ਵਿਹਲੜ ਤੇ ਸ਼ਰਮ ਆਉਣ ਲੱਗ, ਮੈਂ ਤਾਂ ਵਿਹਲਾ ਫਿਰਦਾ।
ਪਰ ਤੁਸੀਂ ਤਾਂ ਵਿਹਲੇ ਸਾਰੇ, ਸਾਡਾ ਨਹੀਂ ਨਾ ਸਰਦਾ।
ਹਾਏ ਵਿਹਲਾ ਨਹੀਂ, ਮੈਂ ਵੀ ਧੁੱਪੇ ਕੰਮ ਕਰਦਾ ਜੇ ਮਾਤਾ ਸਾਰਾ ਦਿਨ, ਜਾਂ ਤਾਂ ਜਾ ਕੇ ਪੈਸੇ ਮਿਲਦੇ ਆ ਕਿਤੇ।
ਸਾਰੀ ਦਿਹਾੜੀ ਇੱਥੇ ਕੰਮ ਕਰੀਦਾ ਵਾ, ਰੋਟੀ ਤਾਂ ਮਿਲਦੀ ਆ।
ਤਾਂ ਮਿਲਦੀ। ਮਾਤਾ ਇੱਕ ਮੈਂ ਚੀਜ਼ ਵੇਖੀ ਹੈ, ਮੈਂ ਦੋ ਤਿੰਨ ਬੀਬੀਆਂ ਵੇਖੀਆਂ ਆ ਜਿਹੜੇ ਝੋਲੇ ਨਾ ਅੱਗੇ ਰੱਖ ਕੇ ਐ ਕੰਮ ਕਰਦੀਆਂ, ਇਹ ਕੀ ਚੱਕਰ ਹੈ?
ਇਹ ਫਿਰ ਆਏ ਨਾ, ਫਿਰ ਰੋਟੀ ਕੋਲੇ ਕਹਿੰਦੇ ਕੁੱਤਾ ਨਾ।
ਹਾਂਜੀ,
ਇਹਦੇ ਵਿੱਚ ਕਿਹੜਾ ਪਿਸਤੌਲ ਆ? ਰੋਟੀਆਂ
ਰੋਟੀਆਂ ਆ ਨਹੀਂ, ਅੱਗੇ ਰੱਖ ਕੇ ਐਂ ਕਿਉਂ ਕੰਮ ਕਰਦੀਆਂ ਐਂ ਕਰਕੇ?
ਰੋਟੀਆਂ ਹੀ ਆ।
ਓਹੋ, ਪਿੱਛੇ ਵੀ ਰਹਿ ਸਕਦਾ ਹੈ।
ਪਿੱਛੇ ਕਿਵੇਂ ਰੱਖਾਂਗੇ ਵੀਰੇ, ਮੂਹਰੇ ਹੀ ਆਊਗਾ।
ਮੂਹਰੇ ਆਊਗਾ ਹੈਂ? ਮੈਨੂੰ ਮੈਂ ਦੱਸਦਾ, ਮੈਂ ਸੋਲੂਸ਼ਨ ਕਰਦਾ, ਮੈਂ ਹੱਲ ਕਰਦਾ। ਰੌਲਾ ਕੀ ਹੈ? ਰੌਲਾ ਵੀ ਰੋਟੀ ਕੋਈ ਚੁੱਕ ਕੇ ਨਾ ਲੈ ਜਾਏ, ਹੋਰ ਕੋਈ ਰੌਲਾ ਆਹੀ ਹੈ ਨਾ।
ਹਾਂਜੀ, ਕੁੱਤਾ ਨਾ ਲੈ ਜਾਵੇ।
ਆਏ ਹਾਂਜੀ,
ਜੇ ਕੁੱਤਾ ਰੋਟੀ ਲੈ ਕੇ ਤੇ ਅਸੀਂ ਕੀ ਕਰਾਂਗੇ?
ਤੁਸੀਂ ਐਂ ਕਰੋ, ਇੰਨੇ ਬੰਦੇ ਇੱਕ ਬੰਦਾ ਰੋਟੀਆਂ ਤੇ ਬਿਠਾਇਆ ਕਰੋ।
ਨਹੀਂ ਵੀਰੇ, ਬਹਿ ਨਹੀਂ ਸਕਦਾ।
ਹਾਂਜੀ,
ਸਾਡਾ ਸਰਪੰਚ ਬਹੁਤ ਤਕੜਾ ਰੋਟੀਆਂ ਭੇਜੂ।
ਤਕੜਾ, ਉਹ ਰੋਟੀਆਂ ਭੇਜੂ।
ਹਾਂ, ਰੋਟੀ ਸਰਪੰਚ ਭੇਜੂ ਸਾਡੀ।
ਬੱਲੇ ਬੱਲੇ ਆ, ਕਿਆ ਬਾਤ। ਮਾਤਾ ਕਿਵੇਂ ਠੀਕ ਹੋ?
ਹਾਂਜੀ ਠੀਕ ਹੈ।
ਤੁਸੀਂ ਬੋਲਦੇ ਹੋ ਬੱਲੇ ਬੱਲੇ ਕਿ ਤੁਸੀਂ ਮਤਲਬ ਸਹੁੰ ਚੁੱਕੀ?
ਵੀਰ ਜੀ ਅਸੀਂ ਬਹੁਤ ਬੋਲਦੇ।
ਇਹਨੂੰ ਮੈਨੂੰ ਲੱਗਦਾ ਨਾ ਰੋਟੀ ਚੱਕੀ ਗਈ ਤਾਂ ਢਿੱਲੇ ਬੋਲਦੇ। ਖਾਧੀ ਨਹੀਂ?
ਰੋਟੀ ਤੇ ਵੀਰ ਜੀ ਕੋਲ ਹੀ ਹੈ।
ਹਾਂਜੀ, ਖਾਣੇ ਕੇ।
ਰੋਟੀਆਂ ਤਾਂ ਕੋਲ ਹੀ ਹੈ।
ਹਾਂਜੀ,
ਅੱਜ ਪਿੰਡ ਦੇ ਵਿੱਚ ਜੱਗ ਆ।
ਜੱਗ?
ਹਾਂ, ਜੱਗ।
ਕਾਹਦਾ?
ਅੱਜ ਖੁਸ਼ੀ ਨਾਮਾ ਦਾ।
ਚੌਲ ਬੰਨੇ ਆ?
ਹਾਂ, ਚੌਲਾਂ ਦਾ।
ਜਰਦੇ ਵਾਲੇ ਕਿ ਦੂਜੇ?
ਨਹੀਂ ਨਹੀਂ, ਦੂਜੇ ਖੀਰ ਵਾਲੇ ਚੌਲ ਆ ਵੀਰੇ।
ਖੀਰ ਵਾਲੇ ਚੌਲ।
ਹਾਂ, ਜੱਗ।
ਜੱਗ ਕਿੰਨੇ ਕੁ ਵਜੇ ਹੋਣਾ ਮੈਨੂੰ ਉਹ ਦੱਸੋ, ਫਿਰ ਮੈਂ ਉਸ ਹਿਸਾਬ ਨਾਲ ਭੁੱਖਾ ਰਵਾਂ।
11 12 ਵਜੇ ਸ਼ੁਰੂ ਆ ਜੱਗ।
11 12 ਵਜੇ, ਮਤਲਬ 2 ਘੰਟੇ ਪਏ।
ਨਹੀਂ, 1 ਵਜੇ ਸ਼ੁਰੂ ਆ।
1 ਵਜੇ?
ਹਾਂ, 1 ਵਜੇ ਸ਼ੁਰੂ ਆ।
ਮੈਨੂੰ ਐ ਨਾ ਵੀ ਜਿੰਨੀਆਂ ਬੀਬੀਆਂ ਬੈਠੀਆਂ ਮੇਰੇ ਲਈ ਖੀਰ ਬਚੇ ਹੀ ਨਾ, ਮੈਂ ਪਹਿਲਾਂ ਜਾ ਕੇ ਬਹਿ ਜਾ। ਮਾਤਾ ਜੀ, ਮੈਨੂੰ ਨਾ ਇੱਕੋ ਖੁਸ਼ੀ ਹੋਈ, ਜਿਹੜੀਆਂ ਮਾਤਾਵਾਂ ਇਸ ਉਮਰ 'ਚ ਤੁਸੀਂ ਕੰਮ ਕਰਦੇ ਹੋ ਨਾ, ਇੱਕ ਸੰਤੁਸ਼ਟੀ ਮਿਲਦੀ ਹੈ।
ਹਾਂਜੀ,
ਕੀ ਹੁੰਦਾ?
ਆਈ ਜਾਂ ਤਾਂ ਸਿਹਤ ਠੀਕ ਰਹਿੰਦੀ ਹੈ, ਤੁਰੇ ਫਿਰਦੇ ਰਹਿੰਦੇ ਆ।
ਸਿਹਤ ਵੀ ਗੋਡੇ ਜੁੜਦੇ ਹਨਾ।
ਤਾਂ ਗੋਡੇ ਹੀ ਜੁੜਨੇ ਆ। ਹਾਂਜੀ, ਰੋਗ ਲੱਗਦੇ ਆ, ਗਰਮੀ ਆਉਂਦੀ ਹੈ, ਮੁੜਕਾ ਆਉਂਦਾ, ਦੁੱਖ ਟੁੱਟਦੇ ਆ।
ਮੈਂ ਵੀ ਸਮਝਾਇਆ। ਦੁੱਖ ਟੁੱਟਦੇ ਹਨਾ।
ਹਾਂ, ਗਰਮੀ ਆ।
ਅੱਛਾ ਅੱਛਾ ਅੱਛਾ, ਇਹਦਾ ਮਤਲਬ ਬੰਦਾ
ਵਧੀਆ ਰਹਿੰਦੇ, ਤੁਰੇ ਫਿਰਦੇ ਵਧੀਆ ਵਾ। ਘਰੇ ਬੈਠਾਂਗੇ ਕਿਸੇ ਦੇ ਮੂੰਹ ਉੱਥੇ ਲੱਗਾ, ਅਗਲਾ ਕਹਿੰਦਾ ਸਰਦੇ ਵਿਹਲੀ ਬੈਠੀ ਆ।
ਬੰਦਾ 2 ਘੰਟੇ ਧੁੱਪੇ ਬਹਿ ਠੀਕ ਹੋ ਜਾਣਾ। ਹਾਂਜੀ,
ਨਾ ਲੜਾਈ ਲੋਕ ਕਰਨ ਇੱਕ ਦੂਜੀ ਦੀ ਚੁਗਲੀ।
ਬਹੁਤ ਲੱਗਦਾ ਬਾਹਰ ਆ ਕੇ।
ਬਾਹਰ ਆ ਕੇ?
ਬਾਹਰ ਆ ਕੇ ਜੀ ਬਹੁਤ।
ਅੱਛਾ, ਬੀਬੀਆਂ ਤਾਂ ਦੋ ਨਹੀਂ ਮਾਣ ਆਉਂਦੀਆਂ, ਇੱਥੇ ਕਿੰਨੀਆਂ ਨੇ? ਅੱਛਾ ਸੱਚੀ ਦੱਸਿਓ, ਇਧਰ ਆਓ ਮਾਤਾ ਜੀ, ਕਿੰਨੀਆਂ ਚੁਗਲੀਆਂ ਦਿਹਾੜੀ 'ਚ ਕਰਦੀਆਂ ਜੀ?
ਹਾਂ ਵੇ ਪਤਾ ਤਾਂ ਉਹੀ ਨਹੀਂ ਚੁਗਲੀਆਂ ਕਰਦੇ।
ਹੈਂ?
ਅਸੀਂ ਨਹੀਂ ਕਰਦੇ, ਨਾ ਅਸੀਂ ਘਰੇ ਨਾ ਅਸੀਂ ਬਾਹਰ।
ਇਹ ਕੀ ਗੱਲ?
ਆਵੇ
ਜਿੰਨੀਆਂ ਹੋ ਜਾਣ ਉਨੀਆਂ ਕਰ ਸਕਦੀਆਂ।
ਹਾਏ, ਮੈਂ ਕਿਹਾ ਅੱਛਾ ਇੱਕ ਗੱਲ ਹੋਰ ਹੈ, ਸਾਰੀਆਂ ਮਾਤਾਵਾਂ ਨਾ ਭਰੀਆਂ ਪਈਆਂ, ਭਰੀਆਂ ਚੁਗਲੀਆਂ ਨਾਲ। ਆਹ ਵੇਖ ਲਓ, ਆਹ ਮਾਤਾ ਸਾਡੀ ਬਾਹਲੀ ਕਾਲੀ।
ਮੇਰੀ ਗੱਲ ਸੁਣ।
ਹਾਂ,
ਮੈਂ ਲਾਈਆਂ 7 ਦਿਹਾੜੀਆਂ, ਇੱਕ ਨਹੀਂ ਮੇਰੀ ਪਈ।
ਹਾਂ, ਇੱਕ ਦਿਹਾੜੀ ਨਹੀਂ ਮੇਰੀ ਪਈ, ਰੁਪਈਆ ਘਰੇ ਬੁੜਾ ਕੁੱਟਦਾ ਬਈ, ਕਹਿੰਦਾ ਦਿਹਾੜੀਆਂ ਲਾਏ।
ਅੱਛਾ, ਬੁੜਾ ਕੁੱਟਦਾ।
ਆਹੋ।
ਮੈਂ ਇੱਕ ਗੱਲ ਦੱਸਾਂ ਜੀ, ਆ ਕਿੰਨੀਆਂ ਬੀਬੀਆਂ ਯੂਨੀਅਨ ਬਣਾ ਲਓ ਤਾਂ ਬੁੜੇ ਨੂੰ ਕੁੱਟੀਆ ਜਾ ਕੇ।
ਲੈ, ਬੁੜਾ ਤਾਂ ਸਾਡਾ ਲੱਖੀ ਲੇਖੇ ਆਏ ਨਹੀਂ ਕੁੱਟਣ ਵਾਲਾ।
ਆਏ ਅੱਛਾ, ਬੁੜੇ ਦਾ ਦਰਦ ਵੀ ਆਉਂਦਾ ਹੈ।
ਬੁੜੇ ਨੂੰ ਮੈਂ ਉਂਗਲੀ ਨਹੀਂ ਲਾਉਣ ਦਿੰਦੀ।
ਆ ਦਰਦ ਵੀ ਆਉਂਦਾ ਬੁੜੇ ਦਾ, ਬੁੜੇ ਦਾ ਦਰਦ ਨਹੀਂ ਬਾਪੂ ਦਾ। ਚਲੋ ਇਹ ਵੱਡੀ ਗੱਲ ਹੈ।
ਬਾਪੂ ਦੀ ਕਮਾਈ ਖਾਣੇ 15,000 ਲਿਆ ਕੇ ਆਉਂਦਾ।
ਤੇ ਕੁੱਟਦਾ ਕਿਉਂ ਹੈ?
ਕੁੱਟਦਾ, ਉਹ ਕਹਿੰਦਾ ਨਰੇਗਾ ਤੇ ਜਾ ਨਾ।
ਕਿਤੇ ਜਾ ਨਾ। ਉਹ ਬੇਬੇ ਤੁਹਾਨੂੰ ਪਿਆਰ ਕਰਦਾ ਹੋਗਾ, ਮੇਰੇ ਕੋਲੇ ਬੈਠੀ ਰਹਿ।
ਬੈਠੀ ਰਹਾ।
ਹਾਂ, ਹੈਨਾ, ਆਹ ਅਸਲੀ ਗੱਲ ਹੈ। ਉਹ ਕਹਿੰਦਾ ਮੇਰੇ ਕੋਲ ਬੈਠੀ ਰਹਿ, 15,000 ਮੈਂ ਲਿਆਉਣਾ, ਕਮਾਈ ਖਾ।
ਬੈਠੀ ਰਹਾ, ਹਾਂ। ਹਾਂ।
ਬਾਪੂ ਜੀ ਕਿਵੇਂ ਹੋ?
ਬਸ ਠੀਕ ਆ ਜੀ।
ਬੜੀਆਂ ਮੁੱਛਾਂ ਨੂੰ ਵੱਟਾਂ ਦਿੱਤੀਆਂ ਹੈ।
ਹਾਂਜੀ।
ਹੈ ਕੰਮ ਕਰਦੇ ਆ?
ਕੰਮ ਕਰਦੇ ਆ ਜੀ। ਹਾਂ।
ਭੁੱਖੇ ਮਰਦੇ ਆ? ਨਹੀਂ, ਮੈਂ ਕਿਹਾ ਕੰਮ ਕਰਦੇ ਆ, ਐਸ਼ ਐਸ਼ ਕਰਦੇ ਆ।
ਕਰਦੇ ਆ, ਪੈਸੇ ਮਿਲਦੇ ਆ। ਹਾਂਜੀ।
ਤੁਸੀਂ ਵੀ ਐਸ਼ ਕਰਦੇ ਹੋ?
ਹਾਂਜੀ, ਐਸ਼ ਕਰ।
ਅੱਛਾ, ਮੈਨੂੰ ਇੱਕ ਗੱਲ ਨਹੀਂ, ਤੁਸੀਂ ਇੰਨਾ ਕੰਮ ਕਰਦੇ ਹੋ ਫਿਰ ਵੀ ਮੁੱਛਾਂ ਲਈ ਟਾਈਮ ਕੱਢ ਲੈਂਦੇ ਹੋ?
ਹਾਂਜੀ।
ਮੁੱਛਾਂ ਫਿਰ ਵੀ ਤਾਂ ਨੂੰ ਹੈ।
ਸਾਡਾ ਕੰਮ ਕੀ ਆ?
ਹੈ ਇਹ ਇੱਥੇ ਇੱਕ ਡਾਂਗ ਲੈ ਆਈ ਬਾਈ ਜੀ, ਆ ਡਾਂਗ ਲੈ ਖੜਾ ਸੀ। ਮੈਨੂੰ ਇੱਕ ਗੱਲ ਯਾਦ ਆ ਯਾਰ, ਇਹ ਮੈਨੂੰ ਐਂ ਲੱਗਦਾ ਤੁਹਾਡੇ ਨੰਬਰਦਾਰ ਹੁੰਦੇ ਹਨਾ, ਵੀ ਡਾਂਗ ਲੈ ਕੇ ਐਂ ਡਾਂਗ ਲੈ ਖੜਾ, ਜਿਹਨੇ ਕੰਮ ਨਾ ਕੀਤਾ ਹਿਸਾਬ ਲਾ ਲਿਓ।
ਮਿਣ ਕੇ ਦਿੰਦੇ ਆ ਜੀ ਥਾਂ ਇਹਨਾਂ ਦਾ।
ਅੱਛਾ, ਮਿਣ ਕੇ ਦੇਣੇ ਹੋ? ਇਹਦੇ ਨਾਲ ਮਿਣ ਕੇ ਦੇਣੇ, ਉਸ ਤੋਂ ਬਾਅਦ ਇਹਨਾਂ ਕੰਮ ਕਰਨਾ।
ਹਾਂ, ਇਹਨਾਂ ਨੇ ਕੰਮ ਕਰਨਾ।
ਅੱਛਾ, ਹਾਂਜੀ ਬਾਪੂ ਜੀ।
ਹਾਂਜੀ।
ਫੇਟੋ?
ਹਾਂਜੀ, ਜਮਾ ਬਿਲਕੁਲ।
ਮੈਨੂੰ ਐਂ ਲੱਗਦਾ ਮਾਸਟਰ ਰਿਟਾਇਰ ਹੋਏ ਹੋਣੇ ਹੋ ਪੁਰਾਣੇ ਜ਼ਮਾਨੇ। ਸਹੀ ਗੱਲ ਹੈ ਕਿ ਝੂਠ ਹੈ?
ਇਹ ਜੀ ਜਿਹੜਾ ਕਹਿੰਦੇ ਸੱਚੋ ਸੱਚ ਆ।
ਸੱਚੋ ਸੱਚ ਮਾਸਟਰ ਰਿਟਾਇਰ ਹੋਏ ਆ?
ਹੋਰ।
16 ਪੜਿਆ? 16 ਬੜੇ ਪੁਰਾਣੇ ਜ਼ਮਾਨੇ ਤਾਂ 16 ਹੀ ਕਹਿੰਦੇ ਹੁੰਦੇ ਸੀ ਨਾ। ਚਲੋ ਬਾਪੂ ਜੀ ਜਿਉਂਦੇ ਰਹੋ। ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।